ਵਾਂਗੂ ਲਾ ਦੇ, ਧੰਨੇ ਵਾਂਗੂ ਲਾ ਦੇ ਬੇੜਾ ਪਾਰ ਦਾਤਿਆ, ਧੰਨੇ ਵਾਂਗੂ ਲਾ ਦੇ ਬੇੜਾ ਪਾਰ ਦਾਤਿਆ।
ਚੋ ਮੈਨੂੰ ਮਾਰ ਮੁਕਾ ਦੇ, ਸਾਹਿਬ ਅਣਖ ਵਿਧੀ ਸਮਝਾ ਦੇ, ਬਿਖਮ ਨਦੀ ਚੋਂ ਪਾਰ ਲੰਘਾ ਦੇ, ਦੇ ਕੇ ਦਾਤ ਮਾਲਕਾ। ਗੁਣ ਗਾਈਏ ਤੇਰੇ ਦਿਨ ਰਾਤ ਮਾਲਕਾ, ਗੁਣ ਗਾਈਏ ਤੇਰੇ ਦਿਨ ਰਾਤ ਮਾਲਕਾ।
ਓ ਜਿਵੇਂ ਵਲੀ ਵਲਾਂ ਚੋਂ ਕੱਢਿਆ, ਜਿਵੇਂ ਵਲੀ ਵਲਾਂ ਚੋਂ ਕੱਢਿਆ, ਹਉਮੈ ਭੌਰ ਮਾਰ ਕੇ ਛੱਡਿਆ। ਤੇਰੀ ਜਿੱਤ ਦਾ ਡੰਕਾ ਵੱਜਿਆ ਕੁੰਟਾਂ ਚਾਰ ਦਾਤਿਆ, ਧੰਨੇ ਵਾਂਗੂ ਲਾ ਦੇ ਬੇੜਾ ਪਾਰ ਦਾਤਿਆ, ਧੰਨੇ ਵਾਂਗੂ ਲਾ ਦੇ ਬੇੜਾ ਪਾਰ ਦਾਤਿਆ।
ਉਹ ਗਾਵੇ ਗੁਣ ਜੋ ਤੈਨੂੰ ਭਾਉਂਦਾ, ਕੀਤੇ ਕਰਮਾਂ ਤੇ ਪਛਤਾਉਂਦਾ। ਗਾਵੇ ਗੁਣ ਜੋ ਤੈਨੂੰ ਭਾਉਂਦਾ, ਕੀਤੇ ਕਰਮਾਂ ਤੇ ਪਛਤਾਉਂਦਾ, ਹਿਰਦੇ ਗਿਆਨ ਦੀ ਜੋਤ ਜਗਾਉਂਦਾ, ਬਣ ਕੇ ਦਾਸ ਮਾਲਕਾ। ਗੁਣ ਗਾਈਏ ਤੇਰੇ ਦਿਨ ਰਾਤ ਮਾਲਕਾ, ਗੁਣ ਗਾਈਏ ਤੇਰੇ ਦਿਨ ਰਾਤ ਮਾਲਕਾ।
ਜਿਵੇਂ ਮਿਹਰ ਧੰਨੇ ਤੇ ਕੀਤੀ, ਜਾਣੀ ਨਾਲ ਉਸ ਜੋ ਬੀਤੀ, ਦੇ ਕੇ ਦਰਸ਼ਨ ਪਾਈ ਪ੍ਰੀਤੀ ਪਾਣਾ ਪਿਆਰ ਦਾਤਿਆ, ਧੰਨੇ ਵਾਂਗੂ ਬੇੜਾ, ਧੰਨੇ ਵਾਂਗੂ ਬੇੜਾ ਲਾ ਦੇ ਪਾਰ ਦਾਤਿਆ, ਧੰਨੇ ਵਾਂਗੂ ਲਾ ਦੇ ਬੇੜਾ ਪਾਰ ਦਾਤਿਆ।
ਤੂੰ ਹੀ ਤੂੰ ਪ੍ਰਹਲਾਦ ਗਾ ਕੇ ਦੱਸਿਆ ਸਾਰੇ ਜਗਤ ਨੂੰ ਪਾ ਕੇ, ਪਾਪੀਆਂ ਥੰਮਾਂ ਉੱਪਰ ਬਿਠਾ ਕੇ ਖਾਧੀ ਮਾਤ ਮਾਲਕਾ। ਗੁਣ ਗਾਈਏ ਤੇਰੇ ਦਿਨ ਰਾਤ ਮਾਲਕਾ, ਗੁਣ ਗਾਈਏ ਤੇਰੇ ਦਿਨ ਰਾਤ ਮਾਲਕਾ।
ਓ ਲੰਘ ਗਈ ਉਮਰ ਜਵਾਨੀ ਵਾਲੀ ਓ, ਲੰਘ ਗਈ ਉਮਰ ਜਵਾਨੀ ਵਾਲੀ, ਐਬਾਂ ਨਾਲ ਪ੍ਰੀਤੀ ਪਾ ਲਈ। ਸਤ ਸੰਤੋਖ ਤੋਂ ਝੋਲੀ ਖਾਲੀ, ਤੂੰ ਆ ਕੇ ਤਾਰ ਦਾਤਿਆ। ਧੰਨੇ ਵਾਂਗੂ ਲਾ ਦੇ ਬੇੜਾ ਪਾਰ ਦਾਤਿਆ, ਧੰਨੇ ਵਾਂਗੂ ਲਾ ਦੇ ਬੇੜਾ ਪਾਰ ਦਾਤਿਆ।
ਉਹ ਗਰਕਾ ਤਰ ਗਈ ਤੁਝੇ ਧਿਆ ਕੇ, ਦਰਗਹ ਸਨਕ ਸਨੰਦਨ ਗਾ ਕੇ, ਦਰਗਾਹ ਪੁਰੀਆ ਚਰਨੀ ਲਾ ਕੇ, ਕਰ ਦੇ ਮਾਫ ਮਾਲਕਾ। ਗੁਣ ਗਾਈਏ ਤੇਰੇ ਦਿਨ ਰਾਤ ਮਾਲਕਾ, ਗੁਣ ਗਾਈਏ ਤੇਰੇ ਦਿਨ ਰਾਤ ਮਾਲਕਾ।
ਤੂੰ ਨਾ ਕਰੇਂ ਤਾਂ ਹੋਰ ਕਰੇ ਕਿਹੜਾ, ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ। ਤੂੰ ਨਾ ਕਰੇਂ ਤਾਂ ਹੋਰ ਕਰੇ ਕਿਹੜਾ, ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ। ਲੋਕੀ ਤੱਕਦੇ ਐਬ ਗੁਨਾਹ ਮੇਰੇ, ਮੈਂ ਤਾਂ ਤੱਕਦਾ ਰਹਿਮਤਾਂ ਤੇਰੀਆਂ ਨੂੰ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਇਹਨਾਂ ਦੀ ਪਾਵਨ ਪਵਿੱਤਰ ਹਾਜ਼ਰੀ ਦੇ ਅੰਦਰ, ਪਾਵਨ ਪਵਿੱਤਰ ਬਾਰਗਾਹਾਂ ਦੇ ਅੰਦਰ ਬੜੇ ਪਿਆਰ, ਬੜੇ ਸਤਿਕਾਰ ਦੇ ਨਾਲ ਸਨਮਾਨਯੋਗ ਸਿੱਖ ਸੰਗਤਾਂ ਸਜ ਕੇ ਬੈਠੀਆਂ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਤੇ ਅੱਜ ਵੀ ਬੇਨਤੀ ਕਰ ਰਿਹਾ, ਜਦੋਂ ਕਿਤੇ ਸਾਡੀ ਸਾਂਝ ਗੂੜ੍ਹੀ ਹੋਵੇ ਨਾ, ਉੱਥੇ ਸਾਡੇ ਫਰਜ਼ ਹੋਰ ਵੱਧ ਜਾਇਆ ਕਰਦੇ, ਸਾਡੀਆਂ ਜ਼ਿੰਮੇਵਾਰੀਆਂ ਹੋਰ ਵੱਧ ਜਾਇਆ ਕਰਦੀਆਂ। ਸਾਡੀ ਸਾਂਝ ਹੈ ਤੀਸਰੇ ਪਾਤਸ਼ਾਹ ਜੀ ਮਹਾਰਾਜ ਦੇ ਪਾਵਨ ਪਵਿੱਤਰ ਦਰ ਘਰ ਦੇ, ਜਿਸ ਗੁਰੂ ਦੇ ਉੱਤੇ ਅਪਾਰ ਬਖਸ਼ਿਸ਼ਾਂ, ਅਪਾਰ ਰਹਿਮਤਾਂ ਭਾਈ ਲਹਿਣੇ ਤੋਂ ਬਣੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਮਹਾਰਾਜ ਨੇ ਕੀਤੀਆਂ। ਜੁਲਾਹਿਆਂ ਦੀ ਖੱਡੀ ਦੇ ਵਿੱਚ ਪੈਰ ਪਿਆ, ਆਵਾਜ਼ ਦੇ ਕੇ ਜੁਲਾਹੇ ਨੇ ਆਖਿਆ, "ਕੌਣ ਹੈ?" ਤੇ ਅੰਦਰੋਂ ਜੁਲਾਹੀ ਨੇ ਆਵਾਜ਼ ਦੇ ਕੇ ਆਖਿਆ, "ਸੌਂ ਜੋ ਸੁਆਮੀ, ਹੋਰ ਕੌਣ ਹੋਣਾ, ਹੋਣਾ ਅਮਰੂ ਨਥਾਵਾਂ, ਜਿਹੜਾ ਕੁੜਮਾਂ ਦੇ ਬੂਹਿਆਂ ਦੇ ਉੱਤੇ ਧੱਕੇ ਖਾਂਦਾ ਫਿਰਦਾ ਹੈ।" ਸਤਿਗੁਰੂ ਜੀ ਕਹਿੰਦੇ, "ਝੱਲੀਏ, ਮੈਂ ਤੇ ਥਾਂ ਵਾਲਾ ਬਣ ਗਿਆ।" ਅੱਜ ਆਏ ਗਾਗਰ ਪਾਣੀ ਦੀ ਲੈ ਕੇ, ਜਲ ਦੀ ਗਾਗਰ ਲੈ ਕੇ ਆਏ ਤੇ ਸਤਿਗੁਰੂ ਜੀ ਇੰਤਜ਼ਾਰ ਕਰਦੇ ਪਏ। ਜਦੋਂ ਗੁਰੂ ਸਾਹਿਬ ਜੀ ਦੇ ਸਾਹਮਣੇ ਆਏ ਤੇ ਮਹਾਰਾਜ ਨੇ ਰਹਿਮਤਾਂ ਦੇ ਘਰ ਦੇ ਵਿੱਚ ਆਣ ਕੇ ਰਹਿਮਤਾਂ ਦੀਆਂ ਝੜੀਆਂ ਲਗਾ ਦਿੱਤੀਆਂ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪੱਤ, ਨਿਧਿਰਿਆਂ ਦੀ ਧਿਰ, ਅਨੇਕਾਂ ਹੀ ਬਖਸ਼ਿਸ਼ਾਂ ਦੇ ਕੇ ਸਤਿਗੁਰੂ ਜੀ ਨੇ ਸਨਮਾਨ ਦਿੱਤਾ। 12 ਸਾਲ ਗੁਰੂ ਘਰ ਦੀ ਸੇਵਾ ਕੀਤੀ ਤੇ 1 ਸਾਲ ਦਾ ਇੱਕ ਸਰੂਪ ਪਾਉ ਗੁਰੂ ਘਰ ਦੇ ਵੱਲੋਂ ਬਖਸ਼ਿਸ਼ ਦੇ ਤੌਰ ਦੇ ਉੱਤੇ ਪ੍ਰਾਪਤ ਹੋਇਆ ਕਰਦਾ ਸੀ। ਉਸੇ ਅਸਥਾਨ ਦੇ ਉੱਤੇ ਬਾਉਲੀ ਦੀ ਸੇਵਾ ਚੱਲੀ, ਜਿਹਦੇ ਅੰਦਰ ਅਸੀਂ ਭਾਈ ਮਾਣਕ ਚੰਦ ਜੀ ਉਹਨਾਂ ਦਾ ਜ਼ਿਕਰ ਕਰਦੇ ਹਾਂ ਤੇ ਇਹ ਘੜੀ ਭਾਈ ਮਾਈ ਦਾਸ ਵਾਲੀ ਹੈ ਜਿਹੜੀ, ਇਹ ਭਾਈ ਮਾਣਕ ਚੰਦ ਜੀ ਉਹਨਾਂ ਦੇ ਪਾਵਨ ਪਵਿੱਤਰ ਇਤਿਹਾਸ ਦੇ ਨਾਲ ਜੁੜਦੀ ਹੈ। ਮੇਰੇ ਤੋਂ ਪਹਿਲਾਂ ਗਿਆਨੀ ਜੀ ਹੁਣਾਂ ਨੇ ਜ਼ਿਕਰ ਕੀਤਾ ਹੈ। ਇਹ ਤੇ ਉਹ ਪਾਵਨ ਪਵਿੱਤਰ ਦਰ ਘਰ ਹੈ ਜਿੱਥੇ ਕਿਤੇ ਕੋਈ ਕੋਹੜਾ ਵੀ ਆ ਗਿਆ, ਜਿਹਨੂੰ ਦੁਨੀਆ ਦੇ ਲੋਕ, ਸਮਾਜ ਦੇ ਲੋਕ ਮੂੰਹ ਨਹੀਂ ਲਾਇਆ ਕਰਦੇ, ਉਹ ਪ੍ਰਮਾਤਮਾ ਦੇ ਪਿਆਰ ਦੇ ਵਿੱਚ ਭਿੱਜਾ ਕਹਿੰਦਾ ਹੈ ਕਿ ਕਹਿੰਦਾ, ਇਸ ਦੁਆਰੇ ਤੋਂ ਉੱਚਾ ਹੋਰ ਕੋਈ ਦਰ ਨਹੀਂ, ਕੋਈ ਦੁਆਰਾ ਨਹੀਂ। ਤੇ ਸਤਿਗੁਰੂ ਜੀ ਨੇ ਆਪਣੀ ਭਾਈ ਦਾ ਜੀ ਨੇ ਬੇਨਤੀ ਪ੍ਰਵਾਨ ਕੀਤੀ ਹੈ, ਪੰਡਾਲ ਦੇ ਵਿੱਚ ਸਜ ਕੇ ਬੈਠ ਗਏ ਹੋ। ਜੋ ਬਾਹਰ ਸੰਗਤ ਹੈ ਜਿਨ੍ਹਾਂ ਨੇ ਜਲ ਪਾਣੀ ਛਕ ਲਿਆ, ਆਓ ਆਪਾਂ ਪੰਡਾਲ ਦੇ ਅੰਦਰ ਸਜ ਕੇ ਬੈਠੀਏ। ਸਮਾਂ ਬੜਾ ਕੀਮਤੀ ਹੈ, ਸਮਾਂ ਦਾ ਬਸ ਸਮਾਂ ਦਰ ਸਮਾਂ ਤੁਹਾਡੇ ਨਾਲ ਸਾਂਝ ਪਾਉਂਦੇ ਰਹਿੰਦੇ ਹਾਂ। ਆਓ ਸਭ ਤੋਂ ਪਹਿਲਾਂ ਇੱਕ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਦੋਨੋਂ ਹੱਥ ਜੋੜ ਕੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਮਾਂ ਬੜਾ ਕੀਮਤੀ ਹੈ, ਫਤਿਹ ਦੀ ਸਾਂਝ ਗੁਰਫਤਿਹ ਅੰਦਰ ਪਾਓ, ਕੁਝ ਕਹਿਣ ਦੀ ਆਗਿਆ ਬਖਸ਼ਿਸ਼ ਕਰੋ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਇਤਿਹਾਸ ਦਾ ਸਤਿਕਾਰ ਕਰਦਿਆਂ ਹੋਇਆਂ ਸਾਡੇ ਸਤਿਕਾਰਯੋਗ ਵੀਰ ਗੁਰਜੀਤ ਸਿੰਘ ਜੀ ਆਸਟ੍ਰੇਲੀਆ ਦੀ ਧਰਤੀ ਦੇ ਉੱਤੇ ਹੈ। ਇੱਕ ਅਰਦਾਸ ਬਣੇ ਬੇਨਤੀ ਹੈ, ਸਾਡੇ ਬੱਚੇ ਸੁਨਹਿਰੀ ਭਵਿੱਖ ਵਾਸਤੇ, ਸੁਚੱਜੇ ਭਵਿੱਖ ਵਾਸਤੇ ਆਪਣੇ ਵਤਨਾਂ ਤੋਂ ਬੇਸ਼ੱਕ ਦੂਰ ਹੈ, ਪਰ ਉਹਨਾਂ ਦਾ ਦਿਲ, ਉਹਨਾਂ ਦੀ ਤਾਂਘ ਇੱਥੇ ਜੁੜੀ ਹੋਈ ਹੈ। ਅਰਦਾਸ ਕਰੋ ਸਾਰੀ ਸੰਗਤ ਕਿ ਵੀਰ ਗੁਰਜੀਤ ਸਿੰਘ ਜੀ, ਸਤਿਗੁਰੂ ਜੀ ਉਹਨਾਂ ਨੂੰ ਸੁਪੁੱਤਰ ਦੀ ਦਾਤ ਬਖਸ਼ਿਸ਼ ਕਰਨ। ਦੋਨੋਂ ਹੱਥ ਜੋੜ ਕੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮਾਲਕ ਦਾ ਸ਼ੁਕਰਾਨਾ ਅਦਾ ਕਰਨਗੇ। ਜਥੇਦਾਰ ਦਾਰਾ ਸਿੰਘ ਜੀ, ਭਾਜੀ ਸਾਰ ਸਿੰਘ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਉਹਨਾਂ ਵੱਲੋਂ ਬੇਅੰਤ ਪਿਆਰ ਆਇਆ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਸਤਿਕਾਰਯੋਗ ਭਾਜੀ ਨਿਰਮਲ ਸਿੰਘ ਜੀ ਗੁਰੂ ਘਰ ਦੇ ਵਜ਼ੀਰ ਵੀ ਹੈ, ਨਾਲ ਉਹ ਕਵੀਸ਼ਰੀ ਕਲਾ ਦੇ ਨਾਲ ਵੀ ਜੁੜੇ ਹੋਏ, ਦਿਲੀ ਮੁਹੱਬਤ ਹੈ। ਸਰਦਾਰ ਚਰਨ ਸਿੰਘ ਜੀ ਬਾਦੀਕੇ ਪਰਿਵਾਰ, ਪੋਤਰਾ ਸਰਦਾਰ ਯੁਵਰਾਜ ਸਿੰਘ ਜੀ USA, ਉਹਨਾਂ ਵੱਲੋਂ ਵੀ ਬੇਅੰਤ ਸਤਿਕਾਰ ਆਇਆ, ਮੈਂ ਕਦਰਦਾਨੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਇੱਕ ਸਾਡੇ ਸਤਿਕਾਰਯੋਗ ਬੀਬੀ ਬਲਵੀਰ ਕੌਰ ਜੀ, ਉਹ ਸਮੁੱਚੇ ਨਗਰ ਦੀ ਚੜ੍ਹਦੀ ਕਲਾ ਵਾਸਤੇ ਬਾਬਾ ਮਾਈ ਦਾਸ ਜੀ, ਬਾਬਾ ਜਵਾਹਰ ਸਿੰਘ ਜੀ ਤਥਾ ਤੀਸਰੇ ਪਾਤਸ਼ਾਹ ਜੀ ਮਹਾਰਾਜ ਤੇ ਇਹਨਾਂ ਦੇ ਮੁਬਾਰਕ ਚਰਨਾਂ ਦੇ ਅੰਦਰ ਨਤਮਸਤਕ ਹੁੰਦਿਆਂ ਹੋਇਆਂ ਸਮੁੱਚੇ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ, ਸਮੁੱਚੇ ਨਗਰ ਦੀ ਚੜ੍ਹਦੀ ਕਲਾ ਵਾਸਤੇ ਸਤਿਕਾਰ ਆਇਆ ਹੈ। ਸਤਿਕਾਰਯੋਗ ਸਿੱਖ ਸੰਗਤਾਂ ਸਜ ਕੇ ਬੈਠੀਆਂ ਨੇ, ਗਿਆਨੀ ਜੀ ਹੋਣਾਂ ਨੇ ਸਮਾਂ ਅਨਾਉਂਸ ਕੀਤਾ ਹੈ। ਸਾਡੇ ਸਨਮਾਨਯੋਗ ਭਾਜੀ ਜਗਜੀਤ ਸਿੰਘ ਜੀ, ਜਿਨ੍ਹਾਂ ਦੇ ਬੱਚੇ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਹੈ, ਸਤਿਗੁਰੂ ਜੀ ਨੇ ਸਿੱਖੀ ਦੀ ਦਾਤ ਦਿੱਤੀ ਹੈ। ਅਰਦਾਸ ਕਰਦੇ ਇਹ ਮੁਹੱਬਤ, ਇਹ ਪਿਆਰ, ਸਤਿਕਾਰ ਹਮੇਸ਼ਾ ਇਸੇ ਤਰ੍ਹਾਂ ਬਣਿਆ ਰਵੇ। ਮਾਤਾ ਪਿਤਾ ਦੇ ਆਗਿਆਕਾਰੀ ਹੋਏ ਹੋਣ ਤੇ ਸਤਿਗੁਰੂ ਜੀ ਸੁਨਹਿਰਾ ਭਵਿੱਖ ਬਖਸ਼ਿਸ਼ ਕਰਨ। ਪ੍ਰਿੰਸੀਪਲ ਲੱਖਾ ਸਿੰਘ ਜੀ, ਉਹ ਵੀ ਸਾਹਮਣੇ ਸਜ ਕੇ ਬੈਠੇ ਨੇ। ਮੈਂ ਸੁਹਿਰਦ ਸੱਜਣਾ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਗੁਰੂ ਘਰ ਦੇ ਵਜ਼ੀਰ ਗਿਆਨੀ ਸਾਹਿਬ ਸਿੰਘ ਜੀ, ਉਹਨਾਂ ਵੱਲੋਂ ਵੀ ਬੇਅੰਤ ਅਸੀਸਾਂ, ਬੇਅੰਤ ਪਿਆਰ ਭੇਜਿਆ ਗਿਆ ਹੈ। ਕਦਰਦਾਨੀ ਦਾ ਤਹਿ ਦਿਲੋਂ ਧੰਨਵਾਦ ਕਰਦੇ। ਆਓ ਸਮਾਂ ਦਰ ਸਮਾਂ ਤੀਸਰੇ ਪਾਤਸ਼ਾਹ ਜੀ ਮਹਾਰਾਜ ਦਾ ਇਤਿਹਾਸ ਆਪ ਜੀ ਦੇ ਨਾਲ ਇਸ ਮੰਚ ਦੇ ਉੱਤੋਂ ਜਾਂ ਪਿੰਡ ਵਾਲੀ ਸਟੇਜ ਤੋਂ ਬੜੀ ਵਾਰ ਸਾਂਝਾ ਕੀਤਾ ਹੈ। ਮਨ ਦਾ ਵਿਚਾਰ ਬਣਿਆ ਕਿ ਇੱਕ ਚੀਜ਼ ਜਿਹੜੀ ਅੱਜ ਅਸੀਂ ਬਿਲਕੁਲ ਵਿਸਾਰ ਕੇ ਬੈਠੇ ਹਾਂ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਦੇ ਇਤਿਹਾਸ ਦੇ ਪੰਨਿਆਂ ਦੇ ਵਿੱਚੋਂ ਕੁਝ ਕੁ ਸਤਰਾਂ ਤੁਹਾਡੇ ਨਾਲ ਸਾਂਝੀਆਂ ਕਰਨ। ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜਗਤ ਨੂੰ ਤਾਰਦਿਆਂ ਤਾਰਦਿਆਂ ਸਿਆਲਕੋਟ ਦੀ ਧਰਤੀ ਦੇ ਉੱਤੇ ਜਾ ਪਹੁੰਚੇ। ਇੱਥੇ ਇੱਕ ਪੀਰ ਬੈਠਾ ਹੋਇਆ ਜਿਹਨੂੰ ਹਮਜ਼ਾ ਗੌਸ ਕਹਿੰਦੇ ਨੇ। ਲੋਕਾਂ ਨੂੰ ਡਰਾ ਕੇ ਰੱਖਿਆ, ਧਮਕਾ ਕੇ ਰੱਖਿਆ। ਉਹਨੇ ਆਖਿਆ, ਸਾਰਾ ਸ਼ਹਿਰ ਝੂਠਿਆਂ ਦਾ ਸ਼ਹਿਰ ਹੈ, ਮੈਂ 40 ਦਿਨ ਦੀ ਬੰਦਗੀ ਕਰਨੀ ਹੈ, 40 ਦਿਨ ਦਾ ਚਲੀਸਾ ਕੱਟਾਂਗਾ, ਬਾਹਰ ਨਿਕਲਾਂਗਾ ਤੇ ਸ਼ਹਿਰ ਗਰਕ ਹੋ ਜਾਣਾ। ਪਿੰਡ ਦੇ ਲੋਕ ਤਰਾਸ ਤਰਾਸ ਕਰਦੇ ਪਏ, ਡਰੇ ਪਏ। ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਪਹੁੰਚੇ। ਹਜ਼ੂਰ ਕਹਿੰਦੇ ਨੇ, ਸਤਿਗੁਰੂ ਜੀ ਕਹਿੰਦੇ, ਆਪਣੇ ਆਪ ਨੂੰ ਫਕੀਰ ਸਦਵਾਉਂਦੇ ਹੋ, ਇੱਕ ਫਕੀਰ ਹੋ ਕੇ ਰੱਬ ਦਾ ਸ਼ਰੀਕ ਤੇ ਮਨੁੱਖਤਾ ਦਾ ਸ਼ਰੀਕ ਉਹ ਕਿਵੇਂ ਹੋ ਗਿਆ? ਉਹਨੇ ਆਖਿਆ, ਮਹਾਰਾਜ ਵਾਅਦਾ ਕੀਤਾ ਸੀ ਪਰ ਇਹ ਲੋਕ ਮੁੱਕਰ ਗਏ ਨੇ। ਮਹਾਰਾਜ ਕਹਿੰਦੇ, ਇੱਕ ਬੰਦੇ ਦੀ ਸਜ਼ਾ ਸਾਰਿਆਂ ਨੂੰ ਨਹੀਂ ਦਿੱਤੀ ਜਾ ਸਕਦੀ। ਮਹਾਰਾਜ ਦਾ ਸੰਗ ਕਰਦਾ, ਸਤਿਗੁਰੂ ਜੀ ਨੂੰ ਪੁੱਛਦਾ, ਮਹਾਰਾਜ ਅਸਲ ਜ਼ਿੰਦਗੀ ਦਾ ਸੱਚ ਕੀ ਹੈ? ਮਹਾਰਾਜ ਕਹਿੰਦੇ, ਉਹ ਵੀ ਤੈਨੂੰ ਦੱਸ ਸਕਦੇ। ਬਾਬੇ ਮਰਦਾਨੇ ਨੂੰ ਭੇਜਿਆ, ਜਾ ਮਰਦਾਨਿਆ, ਇੱਕ ਪੈਸੇ ਦਾ ਸੱਚ ਤੇ ਇੱਕ ਪੈਸੇ ਦਾ ਝੂਠ ਲੈ ਕੇ ਆ। ਦੁਕਾਨਾਂ ਦੇ ਉੱਤੇ ਤੁਰਿਆ ਫਿਰਦਾ ਬਾਬਾ ਮਰਦਾਨਾ। ਦੁਕਾਨਦਾਰ ਲੋਕ ਹੱਸਦੇ ਨੇ, ਸੁਦਾਗਰ ਲੋਕ, ਵਪਾਰੀ ਲੋਕ ਹੱਸਦੇ ਨੇ, ਭਲਾ ਐਵੇਂ ਦੀ ਵੀ ਕੋਈ ਚੀਜ਼ ਹੋਇਆ ਕਰਦੀ ਹੈ? ਸੱਚ ਤੇ ਝੂਠ ਅੰਦਾਜ਼ਾ ਲਗਾ ਸਕਦੇ, ਕੋਈ ਬੰਦਾ ਝੂਠ ਮਾਰਦਾ ਹੈ, ਕੋਈ ਸੱਚ ਬੋਲਦਾ ਹੈ, ਪਰ ਇਹ ਦੁਕਾਨਾਂ ਦੇ ਉੱਤੇ ਵਿਕੇ, ਇਹ ਕਿਵੇਂ ਦਾ ਸੌਦਾ ਹੋਇਆ? ਕਹਿੰਦੇ ਨੇ ਬਾਬਾ ਮਰਦਾਨਾ ਅੱਗੇ ਤੁਰਿਆ ਗਿਆ। ਆਖਿਰਕਾਰ ਇਸੇ ਸ਼ਹਿਰ ਦੇ ਅੰਦਰ ਇੱਕ ਬੜਾ ਸੂਝਵਾਨ ਮੂਲਾ ਖੱਤਰੀ ਰਹਿੰਦਾ ਤੇ ਉਹਦੇ ਕੋਲ ਪਹੁੰਚ ਗਿਆ। ਉਹਨੇ ਆਖਿਆ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਨੇ ਭੇਜਿਆ ਹੈ, ਮੈਨੂੰ ਇੱਕ ਪੈਸੇ ਦਾ ਸੱਚ ਤੇ ਇੱਕ ਪੈਸੇ ਦਾ ਝੂਠ ਦੇ ਦਿਓ। ਬੜਾ ਸਿਆਣਾ ਸੀ, ਉਹਨੇ ਕਾਗਜ਼ ਦੇ ਇੱਕ ਬੰਨੇ ਲਿਖ ਦਿੱਤਾ ਮਰਨਾ ਸੱਚ ਤੇ ਦੂਸਰੇ ਬੰਨੇ ਲਿਖ ਦਿੱਤਾ ਜਿਊਣਾ ਝੂਠ। ਇਹ ਜ਼ਿੰਦਗੀ ਦੀ ਸੱਚਾਈ ਹੈ। ਉਹ ਕਾਗਜ਼ ਲੈ ਕੇ ਬਾਬਾ ਮਰਦਾਨਾ ਚੱਲ ਪਿਆ ਤੇ ਭਾਈ ਮੂਲਾ ਉਹ ਵੀ ਮਗਰੇ ਚੱਲ ਪਿਆ। ਮਹਾਰਾਜ ਦਾ ਆਣ ਕੇ ਸੰਗ ਕਰਦਾ ਹੈ, ਸੰਗਤ ਨੂੰ ਦਰਸਾਇਆ ਗਿਆ। ਕਹਿੰਦੇ ਨੇ ਉਸ ਹਮਜ਼ਾ ਗੌਸ ਨੇ ਵੀ ਅੰਦਾਜ਼ਾ ਲਗਾ ਲਿਆ ਕਿ ਜ਼ਿੰਦਗੀ ਦਾ ਕੇਵਲ ਤੇ ਕੇਵਲ ਇੰਨਾ ਕੁ ਸੱਚ ਹੈ। ਪਰ ਅੱਜ ਅਸੀਂ ਮੌਤ ਤੋਂ ਇੰਨਾ ਡਰਦੇ, ਅਸੀਂ ਮੌਤ ਦਾ ਨਾਮ ਬਦਲ ਕੇ ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ ਹੈ। ਕਹਿੰਦੇ ਨੇ ਮੂਲਾ ਖੱਤਰੀ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਦਾ ਸੰਗ ਕਰਦਾ ਹੈ। ਕਹਿੰਦੇ ਨੇ ਸੰਗਤ ਕਰਦਿਆਂ ਕਰਦਿਆਂ ਇੱਕ ਦਿਨ ਭਾਵਨਾ ਦੇ ਵਿੱਚ ਬਹਿ ਕੇ ਬੇਨਤੀ ਕਰਦਾ, ਮਹਾਰਾਜ ਮੇਰੀ ਇੱਕ ਬੇਨਤੀ ਪ੍ਰਵਾਨ ਕਰਿਓ। ਉਹ ਕਿਹੜੀ ਹੈ? ਕਿ ਸੱਚੇ ਪਾਤਸ਼ਾਹ ਜਦੋਂ ਮੈਂ ਸੰਸਾਰ ਦੇ ਉੱਤੋਂ ਜਾਵਾਂ ਨਾ ਤੇ ਮੈਨੂੰ ਤੁਹਾਡੇ ਦਰਸ਼ਨ ਹੋਣੇ ਚਾਹੀਦੇ ਨੇ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਮੁਸਕਰਾ ਕੇ ਕਹਿਣ ਲੱਗੇ, ਮੂਲਿਆ ਵੇਖ ਲਾ, ਅਸੀਂ ਤੇ ਆਪਣੇ ਬਚਨ ਤੋਂ ਭੱਜਣਾ ਨਹੀਂ, ਖਿਸਕਣਾ ਨਹੀਂ, ਪਰ ਜਿਹੜੀ ਗੱਲ ਤੂੰ ਕਹਿ ਰਿਹਾ ਨਾ ਪੁੱਤ, ਇਹ ਗੱਲ ਕਠਿਨ ਬੜੀ ਹੈ, ਕਿਉਂਕਿ ਜ਼ਿੰਦਗੀ ਦਾ ਨਿਰਵਾਹ ਹੁੰਦਾ ਰਵੇ, ਬੰਦਾ 100 ਸਾਲ, 150 ਸਾਲ, 200 ਸਾਲ ਦਾ ਵੀ ਹੋਵੇ, ਪਰ ਜਦੋਂ ਕਿਤੇ ਮੌਤ ਦਾ ਨਾਂ ਆਵੇ ਤੇ ਵੱਡੇ ਵੱਡੇ ਰਿਸ਼ੀ ਮੁਨੀ, ਵੱਡੇ ਵੱਡੇ ਗਿਆਨੀ ਹੈ, ਉਹਨਾਂ ਦੇ ਵੀ ਪੈਰ ਥਿਰਕ ਜਾਇਆ ਕਰਦੇ ਨੇ। ਉਹਨੇ ਆਖਿਆ, ਨਹੀਂ ਮਹਾਰਾਜ, ਇਹ ਕਿਵੇਂ ਹੋ ਸਕਦਾ ਹੈ? ਆਪ ਜੀ ਦਾ ਸੰਗ ਕੀਤਾ, ਹੁਣ ਜ਼ਿੰਦਗੀ ਦੇ ਅੰਦਰ ਇੰਨੀ ਕੁ ਸੱਚਾਈ ਦਾ ਪਤਾ ਹੈ। ਸਮਾਂ ਬਤੀਤਦਾ ਗਿਆ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਇੱਕ ਦਿਨ ਭਾਈ ਮਰਦਾਨੇ ਨੂੰ ਕਹਿੰਦੇ, ਚੱਲ ਮਰਦਾਨਿਆ ਚੱਲੀਏ। ਸਤਿਗੁਰੂ ਜੀ ਕਿੱਥੇ ਜਾਣਾ ਹੈ? ਹਜ਼ੂਰ ਕਹਿੰਦੇ ਸਿਆਲਕੋਟ ਦੀ ਧਰਤੀ ਦੇ ਉੱਤੇ ਜਾਣਾ ਹੈ। ਮਹਾਰਾਜ ਸਮਾਂ ਨੇੜੇ ਆ ਗਿਆ। ਸਤਿਗੁਰੂ ਜੀ ਕਹਿੰਦੇ ਬਿਲਕੁਲ ਆ ਗਿਆ। ਬੰਦਾ ਵਿਸਾਰ ਕੇ ਬੈਠਾ ਹੈ, ਪਰ ਸਮਾਂ ਹਰ ਘੜੀ, ਹਰ ਇੱਕ ਮਿੰਟ, ਹਰ ਇੱਕ ਪਲ ਉਹਦੀ ਦਰਗਾਹ ਦੇ ਅੰਦਰ, ਉਹਦੀ ਡਾਇਰੀ ਦੇ ਅੰਦਰ ਨੋਟ ਹੈ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਸਿਆਲਕੋਟ ਦੀ ਧਰਤੀ ਦੇ ਉੱਤੇ ਆਏ। ਆਓ ਸਾਹਮਣਿਓਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਤੁਰੇ ਆ ਰਹੇ ਨੇ। ਮੂਲੇ ਖੱਤਰੀ ਦੀ ਘਰ ਦੀ ਇਹਦੀ ਨਿਗਾਹ ਪੈ ਗਈ, ਇਹਦੇ ਘਰ ਵਾਲੀ ਦੀ। ਇਹ ਤੇ ਉਹੀ ਫਕੀਰ ਤੁਰੇ ਆ ਰਹੇ ਨੇ ਜਿਨ੍ਹਾਂ ਦੇ ਨਾਲ ਅੱਗੇ ਮੇਰਾ ਪਤੀ ਜਾਵੇ, 6-6 ਮਹੀਨੇ ਉਹਦੇ ਦੀਦਾਰ ਨਹੀਂ ਹੁੰਦੇ। ਆਖਿਰਕਾਰ ਮੱਤ ਦੇ ਉੱਤੇ ਪਰਦਾ ਕਿਵੇਂ ਪੈਣਾ ਹੈ? ਆਓ ਜਰਾ ਤੱਕਣ ਦਾ ਯਤਨ ਕਰੀਏ। ਮਹਾਰਾਜ ਤਾਰਨ ਵਾਸਤੇ ਆਏ ਤੇ ਮੂਲੇ ਖੱਤਰੀ ਦੀ ਘਰ ਵਾਲੀ ਕੀ ਕਹਿ ਰਿਹਾ? ਸੁਆਮੀ, ਆਓ ਤੇਰੇ ਯਾਰ ਤੁਰੇ ਆ ਰਹੇ ਨੇ, ਤੇਰੇ ਤੇ ਸੱਜਣ ਵੀ ਐਵੇਂ ਦੇ ਨੇ, ਉਹ ਯਾਰੀ ਲਾਉਂਦਾ ਖਲੋਵੇਗਾ, ਪਰ ਤੂੰ ਤੇ ਯਾਰੀ ਉਹਨਾਂ ਫਕੀਰਾਂ ਦੇ ਨਾਲ ਲਾਈ ਹੈ ਜਿਨ੍ਹਾਂ ਦਾ ਜਾਮਾ, ਜਿਨ੍ਹਾਂ ਦਾ ਚੋਲਾ ਫਟਿਆ ਹੋਇਆ ਤੇ ਮੈਲ ਭਰਿਆ ਹੈ। ਆਓ ਮੂਲੇ ਖੱਤਰੀ ਦੀ ਘਰ ਵਾਲੀ, ਜਿਹਨੂੰ ਅਸੀਂ ਦੁਨਿਆਵੀ ਮੱਤ ਕਹਿੰਦੇ, ਉਹਦੇ ਅਨੁਸਾਰ ਇੱਥੋਂ ਕੁ ਪ੍ਰਕਰਨ ਆਰੰਭ ਹੁੰਦਾ ਹੈ, ਸਰਵਣ ਕਰੋ।
ਮੂਲੇ ਖੱਤਰੀ ਦੇ ਘਰੋਂ ਕਹਿਣ ਲੱਗੀ, ਆ ਗਏ ਨੇ ਪਤੀ ਜੀ ਯਾਰ ਤੇਰੇ, ਜਿਨ੍ਹਾਂ ਆਪਣੇ ਚੌੜ ਚੌਪੱਟ ਕੀਤੇ, ਵਸਣ ਦੇਣ ਨਾ ਉਹ ਘਰ ਬਾਰ ਤੇਰੇ।
ਹੱਡ ਭੰਨ ਕੇ ਕਰਨਾ ਕੰਮ ਔਖਾ, ਬੇਲੀ ਬਣ ਗਏ ਟੁੱਕਰ ਗਦਾਰ ਤੇਰੇ। ਯਾਰੀ ਆਪ ਤੋਂ ਵੱਡੇ ਦੇ ਨਾਲ ਲਾਈ ਏ, ਕੰਮ ਦੇਣ ਕਵੱਲੜੇ ਸਾਰ ਤੇਰੇ।
ਮੂਲੇ ਖੱਤਰੀ ਦੇ ਘਰੋਂ ਕਹਿਣ ਲੱਗੀ, ਆ ਗਏ ਨੇ ਪਤੀ ਜੀ ਯਾਰ ਤੇਰੇ, ਜਿਨ੍ਹਾਂ ਆਪਣੇ ਚੌੜ ਚੌਪੱਟ ਕੀਤੇ, ਵਸਣ ਦੇਣ ਨਾ ਉਹ ਘਰ ਬਾਰ ਤੇਰੇ।
ਹੱਡ ਭੰਨ ਕੇ ਕਰਨਾ ਕੰਮ ਔਖਾ, ਬੇਲੀ ਬਣ ਗਏ ਟੁੱਕਰ ਗਦਾਰ ਤੇਰੇ। ਯਾਰੀ ਆਪ ਤੋਂ ਵੱਡੇ ਦੇ ਨਾਲ ਲਾਈ ਏ, ਕੰਮ ਦੇਣ ਕਵੱਲੜੇ ਸਾਰ ਤੇਰੇ।
ਓ ਪਾਟੇ ਲੀੜੇ ਤੇ ਚੋਲਾ ਵੀ ਮੈਲ ਭਰਿਆ, ਪਾਟੇ ਲੀੜੇ ਤੇ ਚੋਲਾ ਵੀ ਮੈਲ ਭਰਿਆ, ਕੁਝ ਮੰਗ ਨਾ ਲੈਣ ਦਾਤਾਰ ਤੇਰੇ। ਭੁੱਖ ਨੰਗ ਨੂੰ ਮਾਰਦਾ ਫਿਰੇ ਵਾਜਾਂ, ਭੁੱਖ ਨੰਗ ਦੇ ਹੈਣ ਨੁਹਾਰ ਤੇਰੇ।
ਸਾਧਾਂ ਨਾਲ ਕੀ ਮੇਲ ਗ੍ਰਹਿਸਤੀਆਂ ਦਾ, 6-6 ਮਹੀਨੇ ਨਾ ਹੋਣ ਦੀਦਾਰ ਤੇਰੇ। ਅਸਰ ਸੋਹਬਤ ਦਾ ਪੈਂਦਾ ਅਖਲਾਕ ਉੱਤੇ, ਰੁੱਸੇ ਸਭ ਨੇ ਰਿਸ਼ਤੇਦਾਰ ਤੇਰੇ।
ਇਹਨਾਂ ਵਿੱਚ ਨਹੀਂ ਨਾਮ ਦੀ ਇੱਕ ਰੱਤੀ, ਠੱਗ ਜਾਪਦੇ ਸਾਧ ਨੇ ਯਾਰ ਤੇਰੇ। ਫਿਰਨ ਠੱਗੀਆਂ ਮਾਰਦੇ ਵਿੱਚ ਦੁਨੀਆ, ਲੁੱਟ ਲੈਣ ਨਾ ਤੈਨੂੰ ਕਰਤਾਰ ਤੇਰੇ।
ਆਖੇ ਲੱਗ ਕੇ ਕਿਤੇ ਜੇ ਲੁੱਕ ਜਾਵੇਂ, ਦਿੱਤੀ ਮੱਤ ਆ ਜਾਵੇ ਦਰਕਾਰ ਤੇਰੇ। ਭਾਗਾਂ ਬਿਨਾਂ ਨਾ ਮੋਹਨ ਸਿਆਂ ਹੋਣ ਦਰਸ਼ਨ, ਘਰ ਚੱਲ ਕੇ ਆਏ ਕਰਤਾਰ ਤੇਰੇ।
ਭਾਗਾਂ ਬਿਨਾਂ ਨਾ ਮੋਹਨ ਸਿਆਂ ਹੋਣ ਦਰਸ਼ਨ, ਘਰ ਚੱਲ ਕੇ ਆਏ ਕਰਤਾਰ ਤੇਰੇ। ਇਹ ਜਿਹੜੀਆਂ ਰਚਨਾਵਾਂ ਨੇ, ਇਹ ਗਿਆਨੀ ਮੋਹਨ ਸਿੰਘ ਜੀ ਘਰਿਆਲਾ ਜੀ, ਜਿਨ੍ਹਾਂ ਨੂੰ ਅਸੀਂ ਪੰਡਤ ਮੋਹਨ ਸਿੰਘ ਘਰਿਆਲਾ ਸਾਹਿਬ ਕਹਿੰਦੇ, ਇਹ ਉਹਨਾਂ ਦੀਆਂ ਲਿਖੀਆਂ ਹੋਈਆਂ। ਪੁਰਾਣੇ ਕਵੀਸ਼ਰ, ਕਵਿਤਾਵਾਂ ਬੜੀਆਂ ਠੇਠ ਤੇ ਐਨ ਜਿਵੇਂ ਸਮੁੰਦਰਾਂ ਦਾ ਵੇਗ ਹੁੰਦਾ ਨਾ, ਉਸ ਤਰੀਕੇ ਦੀਆਂ, ਜਿਹਦੇ ਅੰਦਰ ਇਕੱਲਾ ਇਕੱਲਾ ਅੱਖਰ ਹੈ ਜਿਹੜਾ ਉਸ ਸਮੇਂ ਦੇ ਅੰਦਰ ਆਉਂਦਾ ਹੈ ਤੇ ਉਹਦਾ ਅਗਲਾ ਬੰਨਾ ਕੀ ਹੋਵੇਗਾ, ਨਾਲ ਦੀ ਨਾਲ ਉਹ ਕੜੀ ਜੁੜਦੀ ਤੁਰੀ ਆਉਂਦੀ। ਮੂਲਾ ਖੱਤਰੀ ਘਰ ਦੇ ਅੰਦਰ, ਇਹਦੇ ਘਰ ਵਾਲੀ ਨੇ ਵੇਖ ਲਿਆ ਤੇ ਆਵਾਜ਼ ਦੇ ਕੇ ਆਖਿਆ, ਸਵਾਮੀ, ਉਹ ਤੁਰੇ ਆ ਰਹੇ ਨੇ ਜਿਨ੍ਹਾਂ ਦੇ ਨਾਲ ਅੱਗੇ ਤੂੰ ਜਾਨਾ ਹੈ ਤੇ ਕਦੇ 6-6 ਮਹੀਨੇ ਤੇਰੇ ਦਰਸ਼ਨ ਨਹੀਂ ਹੁੰਦੇ। ਹੁਣ ਇਹ ਕਿਵੇਂ ਹੋਵੇਗਾ? ਤੂੰ ਤੇ ਘਰੋਂ ਚਲਾ ਗਿਆ ਤੇ ਸਾਡਾ ਘਰ ਪਰਿਵਾਰ ਇਹ ਕਿਸ ਪ੍ਰਕਿਰਿਆ ਦੇ ਅੰਦਰ ਰਵੇਗਾ? ਸਾਡੀ ਤੇ ਇਹਨਾਂ ਨਾਲ ਯਾਰੀ ਥੋੜ੍ਹਾ ਪੁੱਗਣੀ ਹੈ। ਉਹਨੇ ਆਖਿਆ, ਫਿਰ ਤੂੰ ਦੱਸ ਕੀ ਕਰਾਂ? ਕਈ ਵਾਰ ਮੱਤ ਦੇ ਉੱਤੇ ਪਰਦਾ ਪੈ ਜਾਇਆ ਕਰਦਾ। ਆਪਣੀ ਘਰਵਾਲੀ ਦੇ ਮਗਰ ਲੱਗ ਗਿਆ। ਉਹਨੇ ਆਖਿਆ, ਇਸ ਤਰ੍ਹਾਂ ਕਰ, ਜੋ ਕੁਝ ਹੋਵੇ ਬਾਹਰ ਇੱਥੇ ਮੈਂ ਸਾਂਭਾਂਗੀ ਤੇ ਜੇ ਮੇਰੇ ਆਖੇ ਲੱਗ ਜੇ, ਮੇਰੀ ਮੱਤ ਦਿੱਤੀ ਤੇਰੇ ਦਰਕਾਰ ਆ ਜਾਏ। ਉਹਨੇ ਆਖਿਆ, ਤੂੰ ਇਸ ਤਰ੍ਹਾਂ ਕਰ ਤੇ ਘਰ ਦੇ ਵਿੱਚ ਕਿਤੇ ਲੁਕ ਜਾ। ਉਹਨੇ ਆਖਿਆ, ਅੱਗੇ ਵੀ ਆਉਂਦੇ ਜਾਂਦੇ ਰਹਿੰਦੇ, ਜੇ ਘਰ ਦੇ ਅੰਦਰ ਆਣ ਕੇ ਵੇਖ ਲਿਆ, ਕਿਸੇ ਕਮਰੇ ਦੇ ਵਿੱਚ ਬੈਠਾ ਮਿਲਿਆ ਤਾਂ ਵੀ ਨਮੋਸ਼ੀ ਮਿਲੇਗੀ, ਤੇ ਜੇਕਰ ਹਵੇਲੀ ਦੇ ਵਿੱਚ ਵੇਖ ਲਿਆ ਤਾਂ ਵੀ। ਉਹਨੇ ਆਖਿਆ, ਇਸ ਤਰ੍ਹਾਂ ਕਰ, ਘਰੇ ਵੀ ਨਾ ਬਹਿ, ਹਵੇਲੀ ਦੇ ਵਿੱਚ ਵੀ ਨਾ ਰੁਕ, ਤੇ ਪਿਛਲੇ ਬੰਨੇ ਇੱਕ ਪਾਥੀਆਂ ਦਾ ਘੂਰਾ ਹੈ, ਉਹਦੇ ਵਿੱਚ ਜਾ ਕੇ ਤੂੰ ਲੁਕ ਜਾ। ਕਹਿੰਦੇ ਨੇ ਮੂਲੇ ਨੂੰ ਉਧਰ ਨੂੰ ਤੋਰ ਦਿੱਤਾ, ਆਪ ਬੂਹੇ ਅਗਾੜੀ ਖਲੋ ਗਈ। ਪੁੱਛਦੀ ਹੈ, ਆਪ ਜੀ ਕੌਣ ਹੋ? ਪਤਾ ਸੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਇਸ ਤੋਂ ਪਹਿਲਾਂ ਬੜੀ ਵਾਰ ਆਏ ਸਨ ਘਰ ਦੇ ਅੰਦਰ। ਜਦੋਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਨੇ ਆਖਿਆ, ਧੀਏ, ਤੂੰ ਤੇ ਸਾਨੂੰ ਜਾਣਦੀ ਹੈ। ਜਦੋਂ ਜਾਣਦੀ ਆਖਿਆ ਨਾ, ਤੇ ਸਤਿਗੁਰੂ ਜੀ ਕਹਿੰਦੇ, ਧੀਏ, ਇਹ ਦੱਸ ਕਿ ਤੇਰਾ ਪਤੀ ਕਿੱਥੇ ਹੈ? ਉਹਨੇ ਆਖਿਆ, ਮਹਾਰਾਜ, ਅੱਜ ਦਾ ਜਦੋਂ ਦਾ ਸੂਰਜ ਚੜ੍ਹਿਆ ਨਾ, ਮੇਰਾ ਪਤੀ ਘਰੇ ਨਹੀਂ ਆਇਆ, ਉਹ ਹੈ ਨਹੀਂ। ਜਦੋਂ ਉਹਨੇ ਹੈ ਨਹੀਂ ਆਖਿਆ ਨਾ, ਇਧਰਲੇ ਬੰਨੇ ਮੇਰੀਆਂ ਸਤਿਕਾਰਯੋਗ ਭੈਣਾਂ ਤੇ ਮਾਤਾਵਾਂ ਬੈਠੀਆਂ ਨੇ, ਕਦੇ ਵੀ ਕੋਈ ਸੁਹਾਗਣ ਆਪਣੇ ਪਤੀ ਬਾਰੇ ਇਹ ਨਹੀਂ ਆਖਿਆ ਕਰਦੀ ਕਿ ਉਹ ਹੈ ਨਹੀਂ। ਮੇਰੇ ਸਤਿਗੁਰੂ ਜੀ ਕਹਿੰਦੇ, ਧੀਏ, ਇਸ ਤਰ੍ਹਾਂ ਨਾ ਕਹਿ। ਉਹਨੇ ਆਖਿਆ, ਮਹਾਰਾਜ, ਜਦੋਂ ਤੁਹਾਨੂੰ ਆਖਿਆ ਹੈ ਨਹੀਂ। ਕਹਿੰਦੇ ਨੇ ਇਹ ਸਤਿਗੁਰੂ ਜੀ ਨੇ ਰੋਕਿਆ ਨੇ, ਤੀਸਰੀ ਵਾਰ ਵੀ ਕਹਿ ਦਿੱਤਾ, ਮਹਾਰਾਜ, ਹੈ ਨਹੀਂ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਕਹਿੰਦੇ, ਚੱਲ ਧੀਏ, ਜੇ ਨਹੀਂ ਹੈਗਾ ਤੇ ਫਿਰ ਨਾ ਸਹੀ। ਮਹਾਰਾਜ ਕਹਿ ਕੇ ਤੁਰ ਪਏ ਤੇ ਕਹਿੰਦੇ ਨੇ ਉਸ ਘੂਰੇ ਦੇ ਵਿੱਚ ਜਿੱਥੇ ਲੁਕਿਆ ਹੋਇਆ ਸੀ, ਅੱਡੀ ਦੇ ਉੱਤੇ ਸੱਪ ਲੜ ਗਿਆ। ਸੱਪ ਦਾ ਜ਼ਹਿਰ ਚੜ੍ਹਿਆ। ਆਓ, ਸਮਾਂ ਸਮਾਪਤ ਹੈ, ਮੈਂ ਹੁਕਮ ਦੀ ਉਲੰਘਣਾ ਨਹੀਂ ਕਰਨੀ। ਸੱਪ ਅੱਡੀ ਦੇ ਉੱਤੇ ਲੜਿਆ, ਜਿਹੜਾ ਕਿਤੇ ਗੁਰੂ ਤੋਂ ਬੇਮੁਖ ਹੋਇਆ, ਗੁਰੂ ਤੋਂ ਲੁਕਦਾ ਫਿਰਦਾ ਸੀ। ਕਹਿੰਦੇ ਨੇ ਕਿ ਸਰੀਰ ਜ਼ਹਿਰ ਦੇ ਨਾਲ ਭਰ ਗਿਆ, ਜਿਸਮ ਫੁੱਟਣਾ ਸ਼ੁਰੂ ਹੋ ਗਿਆ। ਉਹਨੇ ਆਪਣੇ ਘਰ ਵਾਲੀ ਨੂੰ ਆਵਾਜ਼ ਮਾਰ ਕੇ ਆਖਿਆ, ਅੱਜ ਤੇਰਾ ਕਰਕੇ ਗੁਰੂ ਦਾ ਸੰਗ ਕਰਦਿਆਂ ਕਰਦਿਆਂ ਵੀ ਨਰਕਾਂ ਦੀ ਪੌੜੀ ਚੜ੍ਹਨ ਲੱਗਾ। ਉਹਨੇ ਆਖਿਆ, ਸਵਾਮੀ, ਕੀ ਕਰਾਂ? ਉਹਨੇ ਆਖਿਆ, ਕਿਸੇ ਵੈਦ ਹਕੀਮ ਕੋਲ ਨਹੀਂ, ਮੈਨੂੰ ਗੁਰੂ ਦੇ ਕੋਲ ਲੈ ਜਾ। ਗੁਰੂ ਦੇ ਕੋਲ ਗਏ, ਸਤਿਗੁਰੂ ਜੀ ਦੇ ਮੁਬਾਰਕ ਚਰਨਾਂ ਵਿੱਚ ਤਰਲਾ ਲੈ ਕੇ ਆਖਿਆ, ਮਹਾਰਾਜ, ਬਖਸ਼ ਲਓ। ਸਤਿਗੁਰੂ ਜੀ ਕਹਿੰਦੇ, ਬਖਸ਼ਾਂਗੇ ਜ਼ਰੂਰ। ਮਹਾਰਾਜ, ਕਦੋਂ? ਸਤਿਗੁਰੂ ਜੀ ਕਹਿੰਦੇ, ਅਜੇ ਨਹੀਂ, 10ਵੇਂ ਜਾਮੇ ਦੇ ਅੰਦਰ। ਮਹਾਰਾਜ, ਪੈਂਡਾ ਲੰਮਾ ਨਹੀਂ, ਜਦੋਂ ਪੈਂਡਾ ਲੰਮਾ ਨਹੀਂ ਤੇ ਆਖਿਆ, ਸਤਿਗੁਰੂ ਜੀ ਕਹਿੰਦੇ, ਪੁੱਤ ਜਦੋਂ ਤੇਰੇ ਬੂਹੇ ਅਗਾੜੀ ਆਏ ਸਾਂ ਉਦੋਂ ਤੂੰ ਨਹੀਂ ਪਛਾਣਿਆ। ਮਹਾਰਾਜ ਤੁਸੀਂ ਇਸ ਤਰਦਾ ਜ਼ਰੂਰ ਹੈ। ਮਹਾਰਾਜ ਕਹਿੰਦੇ ਤੇਰੇ ਨਾਲ ਵੀ ਇਹ ਥੋੜਾ ਕਿ ਤੇ ਫਲ ਲੈਣਾ ਹੈ ਜਾਮੇ ਦੇ ਵਿੱਚ ਕਰਾਂਗੇ। ਮਹਾਰਾਜ ਮੈਂ ਕਿਹੜੀ ਜੂਨ ਦੇ ਵਿੱਚ ਹੋਵਾਂਗਾ? ਸਤਿਗੁਰੂ ਜੀ ਕਹਿੰਦੇ ਤੂੰ ਸਹੇ ਦੀ ਜੂਨ ਦੇ ਵਿੱਚ ਤੇ ਅਸੀਂ ਤੇਰੇ ਕੋਲ ਸ਼ਿਕਾਰੀ ਬਣ ਕੇ ਆਵਾਂਗੇ। ਜਿੱਥੇ ਅੱਜ ਗੁਰਦੁਆਰਾ ਸ਼ਿਕਾਰ ਘਾਟ ਹੈ, ਉਸ ਧਰਤੀ ਦੇ ਉੱਤੇ ਫਿਰ ਇਸੇ ਬੇਮੁਖ ਹੋਏ ਮੂਲੇ ਦਾ ਸਤਿਗੁਰੂ ਜੀ ਨੇ ਉਧਾਰ ਕੀਤਾ। ਆਓ ਮੁਕੱਰਰ ਕੀਤਾ ਸਮਾਂ ਸਮਾਪਤ ਹੈ, ਮੈਂ ਹੁਕਮ ਦੀ ਉਲੰਘਣਾ ਨਾ ਕਰਾਂ। ਧੰਨਵਾਦ ਕਰਦੇ ਹਾਂ ਗੁਰੂ ਘਰ ਦੇ ਵਜ਼ੀਰਾਂ ਦਾ ਧੰਨਵਾਦ, ਸਟੇਜ ਦੇ ਸੰਚਾਲਕ ਗਿਆਨੀ ਗੁਰਲਾਲ ਸਿੰਘ ਜੀ ਤਿੰਨਾਂ ਦਾ ਧੰਨਵਾਦ, ਭਾਜੀ ਜਗਜੀਤ ਸਿੰਘ ਜੀ ਤਥਾ ਸਾਰੇ ਸੰਚਾਲਨ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ। ਇਹ ਨਿਮਾਣਾ ਜਥਾ ਤੁਹਾਡਾ ਆਪਣਾ ਹੈ। ਅਸੀਂ ਥੋੜਾ ਜਿਹਾ ਰੁਝੇਵੇਂ ਕਾਰਨ ਗਿਆਨੀ ਗੁਰਨਾਮ ਸਿੰਘ ਜੀ ਮਣਿਹਾਲਾ ਸਾਹਿਬ ਜੋ ਪਿਛਲੇ ਦਿਨੀ ਸਾਨੂੰ ਸਦੀਵੀ ਵਿਛੋੜਾ ਦੇ ਗਏ ਸਨ, ਕੱਲ ਉਹਨਾਂ ਦੀ ਅੰਤਮ ਅਰਦਾਸ।